ਮਿੱਤਰ ਪਿਆਰਿਓ, ਕੀ ਹਾਲ ਚਾਲ ਹੈ? ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਿੱਲੀ ਦੇ ਵਿੱਚ ਵੋਟਾਂ ਦੀ ਗਿਣਤੀ ਹੋਈ ਹੈ, ਸਰਕਾਰ ਬਦਲੀ ਗਈ ਹੈ। ਤੁਹਾਨੂੰ ਪਹਿਲਾਂ ਹੀ ਦੱਸ ਦਈਏ ਕਿ ਆਪਾਂ ਕਿਸੇ ਪਾਰਟੀ ਦੇ ਹਮਾਇਤੀ ਨਹੀਂ ਗੇ, ਖਾਸ ਕਰਕੇ ਬੀਜੇਪੀ ਦੇ ਤਾਂ 1% ਵੀ ਹੈ ਨਹੀਂ ਗੇ, ਕਿਉਂਕਿ ਕਿਸਾਨਾਂ ਦੀ ਦੁਸ਼ਮਣ ਪਾਰਟੀ ਹੈ। ਪਰ ਦੋਸਤੋ, ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ। ਪੰਜਾਬ ਅੱਜ ਵੀ ਗੁਰਾਂ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਵਸਦਾ ਹੈ। ਦੋਸਤੋ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ, ਦਾ ਚਰਨ ਛੋਹ ਪ੍ਰਾਪਤ ਪੰਜਾਬ ਹੈ ਤੇ ਇਹਨੂੰ ਅੱਜ ਤੀਕ ਕਿਸੇ ਨੇ ਵੀ ਜਿਹਨੇ ਮੱਥਾ ਲਾਇਆ, ਉਹ ਖੁਦ ਉਜੜੇ ਹੈਗੇ, ਵਸਿਆ ਕੋਈ ਨਹੀਂ ਗਾ। ਅੱਜ ਗੱਲਬਾਤ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਕਿ ਜਿਹੜਾ ਹੰਕਾਰੀ ਲਾਲਾ ਜੀ ਸੀਗੇ, ਝੂਠ ਦੀ ਸਿਆਸਤ ਤੇ ਗੱਪਾਂ ਦੀ ਗੱਲਾਂ ਦੇ ਨਾਲ ਪਹਿਲਾਂ ਦਿੱਲੀ ਦੇ ਵਿੱਚ ਆਪਣੀ ਨਿਉ ਰੱਖੀ ਸੀਗੀ। ਉਦੋਂ ਬਾਅਦ ਗੱਪਾਂ ਦੇ ਵਿੱਚ ਆ ਕੇ ਪੰਜਾਬ ਨੇ 4 ਐਮਪੀ ਜਿਤਾਤੇ ਸੀ, ਜਿੱਥੋਂ ਕਿ ਹੋਰ ਦੇਸ਼ ਦੇ ਵਿੱਚ ਇਹਨੂੰ ਵੋਟ ਵੀ ਨਹੀਂ ਪਈ ਸੀਗੀ, ਵੀ ਇੱਕ ਵੀ ਨਹੀਂ ਜਿੱਤਿਆ ਸੀਗਾ। ਤੇ ਫਿਰ ਉਦੋਂ ਬਾਅਦ ਮੰਨ ਲਾ ਵੀ ਪੰਜਾਬ ਦੇ ਵਿੱਚ ਗੱਪਾਂ ਦੀ, ਝੂਠਾਂ ਦੀ ਸਿਆਸਤ ਨੇ ਇੱਕ ਵਾਰ ਬਦਲਾਅ ਬਦਲਾਅ ਦੇ ਵਿੱਚ ਲਿਆ ਕੇ ਤੇ ਸਰਕਾਰ ਬਣਾ ਲਈ ਸੀਗੀ। ਤੇ ਉਹਦੇ ਵੀ 3 ਸਾਲ ਤੁਸੀਂ ਦੇਖ ਹੀ ਲਏ ਵੀ ਕੀ ਕੀਤਾ। ਸਿੱਖ ਨੌਜਵਾਨਾਂ ਤੇ ਨਜਾਇਜ਼ ਪਰਚੇ ਪਾ ਕੇ ਜੇਲ੍ਹਾਂ 'ਚ ਬੰਦੀ ਕੀਤੇ ਆ ਤੇ ਜਿਹੜਾ ਕੋਈ ਇਹਨਾਂ ਦੇ ਨਾਲ ਨਹੀਂ ਰਲਦਾ ਸੀ, ਪਾ ਕੇ ਪਰਚਾ ਉਹ ਅੰਦਰ ਕੀਤਾ ਹੋਇਆ। ਤੇ ਇਹੀ ਕੰਮ ਮੰਨ ਲਾ ਵੀ ਇਹ ਦਿੱਲੀ 'ਚ ਸੀਗਾ ਇਹਨਾਂ ਦਾ। ਅਸੀਂ ਇਮਾਨਦਾਰ ਹਾਂ ਜੀ, ਅਸੀਂ ਪੈਸਾ ਨਹੀਂ ਖਾਏਂਗੇ, ਹਮ ਬੈਂਗਰ ਕਾਰ ਪੇ ਚਲੇਂਗੇ, ਹਮ ਸਿਕਿਉਰਿਟੀ ਨਹੀਂ ਲਏਂਗੇ, ਵੀਆਈਪੀ ਕਲਚਰ ਖਤਮ ਕरेंगे, ਜੋ ਕरेंगे, ਫਲਾਨਾ ਕरेंगे, ਸਭ ਗੱਪਾਂ ਦੀ ਸਰਕਾਰ ਤਾਂ ਅੱਜ ਉਹ ਪਈ ਆ ਬਈ ਝਾੜੂ ਦਾ ਤੀਲਾ ਤੀਲਾ ਕੀਤਾ ਪਿਆ। ਤੇ ਹੁਣ ਇਦੋਂ ਬਾਅਦ ਆੜੀ ਪੁੜਿਆਂ ਨੂੰ ਤੇਲ ਤੁਸੀਂ ਲਾ ਲਿਓ, ਕਿਉਂਕਿ ਗਿਣ ਗਿਣ ਬਦਲੇ ਥੋਥੋਂ ਉਹੀ ਲੈਣਗੇ। ਜਨਤਾ ਤਾਂ ਬਸ ਪ੍ਰਮਾਤਮਾ ਅੱਗੇ ਫਰਿਆਦ ਹੀ ਕਰਦੀ ਹੁੰਦੀ ਹੈਗੀ ਵੀ ਜ਼ੁਲਮ ਤੇ ਪਾਪੀਆਂ ਦਾ ਨਾਸ ਕਰੀਂ, ਤੇ ਵੇਲਾ ਹੁਣ ਪੰਜਾਬ 'ਚ ਵੀ ਆਉਣ ਵਾਲਾ ਹੈ। ਜਿਹੜਾ ਤੁਸੀਂ ਪੰਜਾਬ ਦੇ ਵਿੱਚ ਬਦਲਾਅ ਬਦਲਾਅ ਕਰਕੇ ਮੰਨ ਲਾ ਵੀ ਵੋਟਾਂ ਲੈ ਕੇ ਸਿਆਸਤ ਕਰ ਲਈ ਤੇ ਇਕੱਲਾ ਚੁਟਕਲਿਆਂ ਦੇ ਸਿਵਾਏ ਹੋਰ ਕੁਝ ਵੀ ਨਹੀਂ ਕੀਤਾ, ਤੇ ਜਾਂ ਸਿੱਖ ਨੌਜਵਾਨਾਂ ਦੇ ਪਰਚੇ ਪਾ ਕੇ ਤੁਸੀਂ ਡਿਬਰੂਗੜ੍ਹ ਜੇਲ੍ਹਾਂ 'ਚ ਸਿੱਟੇ ਹੈਗੇ, ਜਾਂ ਭਾਈ ਦੇ ਭਾਈ ਨੂੰ ਮਾਰ ਕੇ ਤੇ ਇਲਜ਼ਾਮ ਵੀ ਉਹਦੇ ਭਰਾ 'ਤੇ ਹੀ ਲਵਾਇਆ ਕਿ ਉਹ ਜੇਲ੍ਹਾਂ 'ਚੋਂ ਬਾਹਰ ਨਾ ਆ ਸਕੇ। ਤੇ ਅੱਜ ਸੱਚ ਝੂਠ ਦਾ ਨਿਤਾਰਾ ਹੋ ਗਿਆ। ਜਿਹੜਾ ਤੁਹਾਡਾ ਹੈੱਡ ਆਫਿਸ ਸੀਗਾ ਦਿੱਲੀ 'ਚ, ਜੜ੍ਹਾਂ ਤਾਂ ਉਹਦੀਆਂ ਪੁੱਟਤੀਆਂ ਤੇ ਬ੍ਰਾਂਚ ਪੰਜਾਬ 'ਚੋਂ ਵੀ ਚੱਕੀ ਜਾਣੀ ਹੈ, ਕਿਉਂਕਿ ਲੋਕਾਂ ਨੂੰ ਤੁਹਾਡਾ ਅਸਲੀ ਚਿਹਰਾ ਨਜ਼ਰ ਆ ਗਿਆ ਕਿ ਗੱਪਾਂ ਤੇ ਚੁਟਕਲਿਆਂ ਤੋਂ ਬਿਨਾਂ ਇਹਨਾਂ ਕੋਲੇ ਕੱਖ ਨਹੀਂ ਗਾ।
ਤੇ ਜਿਹੜੇ ਕਹਿੰਦੇ ਸੀਗੇ ਕਿ ਅਸੀਂ Z+ ਸਿਕਿਉਰਟੀਆਂ ਨਹੀਂ ਲੈਂਦੇ, ਤੇ ਉਹਨਾਂ ਦੇ ਜਿਹੜੇ ਕੋਈ ਹੋਰ ਪਰਿਵਾਰਕ ਮੈਂਬਰ, ਜਿਹੜੇ ਕੋਈ MLA, MP ਵੀ ਹੈ ਨਹੀਂ ਸੀ, ਤੇ ਹਜ਼ਾਰਾਂ ਦੀ ਗਿਣਤੀ 'ਚ ਤਾਂ ਉਹਨਾਂ ਕੋਲ ਸਿਕਿਉਰਟੀਆਂ ਲੈ ਲਈਆਂ। ਤੇ ਜਿਹੜੇ ਕਹਿੰਦੇ ਸੀ ਅਸੀਂ ਆਪ ਹੀ ਨਹੀਂ ਸਿਕਿਉਰਟੀ ਲੈਂਦੇ, ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਦੋਸਤੋ, ਦਿੱਲੀ ਵਾਲਿਆਂ ਨੇ ਜਿਹੜਾ ਝੂਠ ਦਾ ਨਾਸ ਕੀਤਾ, ਬਹੁਤ ਵਧੀਆ ਕੀਤਾ ਹੈਂ। ਜਿਹੜੇ ਕਹਿੰਦੇ ਸੀਗੇ ਅਸੀਂ ਜੇ ਕੁਛ ਕੀਤਾ ਸਾਨੂੰ ਵੋਟ ਪਾ ਦਿਓ, ਤੇ ਜੇ ਨਹੀਂ ਕੀਤਾ ਤਾਂ ਵੋਟ ਨਾ ਪਾਇਓ, ਹੁਣ ਆਪਦੇ ਮੂੰਹ ਨੇ ਜਵਾਬ ਦੇਣ ਕਿ ਜਿਹੜਾ ਮੁੱਖ ਮੰਤਰੀ ਦੇ ਪ੍ਰਧਾਨ, ਸੌਰੀ, ਪ੍ਰਧਾਨ ਮੰਤਰੀ ਦੇ ਸੁਪਨੇ ਲੈਂਦਾ ਸੀਗਾ ਲਾਲਾ ਜੀ, ਤੇ ਅੱਜ MLA ਵੀ ਹੈ ਨਹੀਂ ਗਾ। ਆਹ ਹੁੰਦੀ ਆ, ਰੱਬ ਜਦੋਂ ਮਾਰਦਾ, ਮੱਤ ਮਾਰਦਾ, ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਜਦੋਂ ਮਾਰਦਾ ਮੱਤ ਹੀ ਮਾਰਦਾ। ਇਹਨਾਂ ਨੇ ਬਹੁਤ ਹੰਕਾਰ ਦੇ ਵਿੱਚ, ਮੰਨ ਲਾ ਵੀ ਕੇਰਾਂ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਮੰਨ ਲਾ ਵੀ ਜ਼ੁਲਮ ਢਾਇਆ, ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਦੀ ਸਰਕਾਰ ਬਣੀ ਹੈ। ਤੇ ਪਰ ਇਹ ਗੱਲ ਦੁਬਾਰਾ ਫੇਰ ਕਹਿਣੀ ਪਊਗੀ ਕਿ ਪੰਜਾਬ ਨੂੰ ਉਜਾੜਨ ਵਾਲੇ ਅੱਜ ਖੁਦ ਹੀ ਉਜੜ ਗਏ। ਪੰਜਾਬ ਫਿਰ ਵੀ ਗੁਰਾਂ ਦੀ ਨਗਰੀ ਦੇ ਨਾਲ ਚੜ੍ਹਦੀ ਕਲਾ ਵਿੱਚ ਵਸਦਾ ਹੈ ਤੇ ਵਸਦਾ ਹੱਸਦਾ ਹੀ ਰਹੂਗਾ, ਕਿਉਂਕਿ ਇਹ ਪੰਜਾਬ ਤੇ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀਆਂ ਹੈਗੀਆਂ, ਗੁਰੂਆਂ ਦੇ ਘਰ-ਬਾਰ ਬਣੇ ਹੋਏ ਆ। ਇੱਥੇ ਸਿੱਖਾਂ ਦੇ ਸਿਰ ਲੱਥੇ ਹੋਏ ਆ, ਗੁਰੂਆਂ ਨੇ ਪਰਿਵਾਰ ਵਾਰੇ ਹੋਏ, ਆਪਣੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਾਏ ਹੋਏ ਆ ਪੰਜਾਬ ਦੇ ਖਾਤਰ, ਵੀ ਪੰਜਾਬ ਚੜ੍ਹਦੀ ਕਲਾ 'ਚ ਰਹੇ ਤੇ ਪੰਜਾਬ ਵਸਦਾ ਹੱਸਦਾ ਰਹੇ। ਤੇ ਪੰਜਾਬ ਨੂੰ ਉਜਾੜਨ ਵਾਲਿਓ, ਤੁਸੀਂ ਆਪ ਖੁਦ ਹੀ ਉਜੜ ਗਏ। ਦੋਸਤੋ, ਇੰਨਾ ਕੁ ਮਨ 'ਚ ਵਿਚਾਰ ਆਇਆ, ਤੁਹਾਡੇ ਨਾਲ ਸਾਂਝਾ ਕੀਤਾ ਕਿ ਜ਼ਰੂਰ ਕਰੀਏ ਯਾਰ। ਆਪਣੇ ਕੋਲ ਹੋਰ ਕੀ ਹੁੰਦਾ, ਆਹੀ ਹੁੰਦਾ ਹੈਗਾ। ਕਿਉਂ ਇਹ ਸੱਤਾ 'ਚ ਆ, ਹੋਰ ਆਪਾਂ ਇਹਨਾਂ ਦਾ ਕੁਛ ਨਹੀਂ ਕਰ ਸਕਦੇ। ਇੰਨਾ ਕੁ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ। ਜੇ ਵਧੀਆ ਕੋਈ ਚੰਗਾ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵੋ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।